ਜੇਕਰ ਤੁਸੀਂ ਨਵਾਂ ਵਪਾਰ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਕੰਮ ਦੀ ਹੈ। ਦੱਸ ਦਈਏ ਕਿ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਔਰਤਾਂ ਲਈ ਲਾਇਸੈਂਸ ਫੀਸ ਵਿੱਚ ਅੱਸੀ ਫੀਸਦੀ ਅਤੇ ਐਮਐਸਐਮਈ ਲਈ ਫੀਸ ਵਿੱਚ ਪੰਜਾਹ ਫੀਸਦੀ ਕਟੌਤੀ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਲਈ petrol pump ਦਾ license ਲੈਣਾ ਵੀ ਆਸਾਨ ਹੋ ਜਾਵੇਗਾ। ਕੇਂਦਰ ਦੀ ਮੋਦੀ ਸਰਕਾਰ ਪੈਟਰੋਲ ਪੰਪਾਂ ਨਾਲ ਜੁੜੇ ਨਿਯਮਾਂ ਵਿੱਚ ਬਦਲਾਅ ਕਰਨ ਜਾ ਰਹੀ ਹੈ, ਜਿਸ ਤੋਂ ਬਾਅਦ ਆਬਾਦੀ ਵਾਲੇ ਖੇਤਰਾਂ ਵਿੱਚ ਪੈਟਰੋਲ ਪੰਪਾਂ ਨੂੰ ਤੀਹ ਪੰਜਾਹ ਮੀਟਰ ਦੇ ਘੇਰੇ ਵਿੱਚ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇਗੀ। ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਪੀਈਐਸਓ ਨੂੰ ਆਬਾਦੀ ਵਾਲੇ ਖੇਤਰਾਂ ਦੇ ਤੀਹ ਤੋਂ ਪੰਜਾਹ ਮੀਟਰ ਦੇ ਅੰਦਰ ਪੈਟਰੋਲ ਪੰਪਾਂ ਦੇ ਸੰਚਾਲਨ ਨੂੰ ਮਨਜ਼ੂਰੀ ਦੇਣ ਲਈ ਸੁਰੱਖਿਆ ਉਪਾਵਾਂ ਲਈ ਇੱਕ ਬਲੂਪ੍ਰਿੰਟ ਤਿਆਰ ਕਰਨ ਦੇ ਨਿਰਦੇਸ਼ ਦਿੱਤੇ ਨੇ। ਪੀਈਐਸਓ ਸਰਕਾਰ ਦੇ ਉਦਯੋਗ ਅਤੇ ਅੰਦਰੂਨੀ ਵਪਾਰ ਦੇ ਪ੍ਰੋਤਸਾਹਨ ਵਿਭਾਗ ਦੇ ਅਧੀਨ ਕੰਮ ਕਰਨ ਵਾਲਾ ਇੱਕ ਦਫ਼ਤਰ ਹੈ। ਇਹ ਵਿਸਫੋਟਕ ਐਕਟ ਅਠਾਰਾਂ ਸੌ ਚੁਰਾਸੀ ਅਤੇ ਪੈਟਰੋਲੀਅਮ ਐਕਟ ਉੱਨੀ ਸੌ ਚੌਂਤੀ ਦੇ ਤਹਿਤ ਸਥਾਪਿਤ ਰੈਗੂਲੇਟਰੀ ਢਾਂਚੇ ਨੂੰ ਲਾਗੂ ਕਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਵਣਜ ਅਤੇ ਉਦਯੋਗ ਮੰਤਰੀ ਨੇ ਪੀਈਐਸਓ ਦੁਆਰਾ ਦਿੱਤੀ ਗਈ ਲਾਇਸੈਂਸ ਫੀਸ ਵਿੱਚ ਮਹਿਲਾ ਉਦਮੀਆਂ ਨੂੰ ਅੱਸੀ ਪ੍ਰਤੀਸ਼ਤ ਰਿਆਇਤ ਅਤੇ ਐਮਐਸਐਮਈ ਨੂੰ ਪੰਜਾਹ ਪ੍ਰਤੀਸ਼ਤ ਰਿਆਇਤ ਦੇਣ ਦਾ ਵੀ ਐਲਾਨ ਕੀਤਾ ਹੈ। ਗੋਇਲ ਨੇ ਪੀਈਐਸਓ ਦੇ ਕੰਮਕਾਜ ਵਿੱਚ ਕੁਸ਼ਲਤਾ ਵਧਾਉਣ ਲਈ ਪੈਟਰੋਲੀਅਮ, ਵਿਸਫੋਟਕ, ਆਤਿਸ਼ਬਾਜ਼ੀ ਅਤੇ ਹੋਰ ਸੰਬੰਧਿਤ ਉਦਯੋਗਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਹੈ। ਵਣਜ ਅਤੇ ਉਦਯੋਗ ਮੰਤਰਾਲੇ ਦੇ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਗੋਇਲ ਨੇ ਪੀਈਐਸਓ ਨੂੰ ਸੁਰੱਖਿਆ ਉਪਾਵਾਂ ਦੀ ਰੂਪਰੇਖਾ ਤਿਆਰ ਕਰਨ ਲਈ ਦਿਸ਼ਾ ਨਿਰਦੇਸ਼ ਤਿਆਰ ਕਰਨ ਲਈ ਕਿਹਾ ਹੈ। ਇਸ ਨਾਲ ਆਬਾਦੀ ਵਾਲੇ ਖੇਤਰਾਂ ਵਿੱਚ ਘੱਟ ਦੂਰੀ ਤੇ ਵੀ ਪੈਟਰੋਲ ਪੰਪ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇਗੀ। ਵਿਸਫੋਟਕ ਤੋਂ ਇਲਾਵਾ ਬਾਕੀ ਸਾਰੇ ਲਾਇਸੈਂਸ ਦਸ ਸਾਲ ਦੀ ਮਿਆਦ ਲਈ ਦਿੱਤੇ ਜਾਂਦੇ ਨੇ। ਪੈਟਰੋਲ ਪੰਪਾਂ ਦਾ ਲਾਇਸੈਂਸ ਪੈਟਰੋਲੀਅਮ ਰੂਲਸ ਦੋ ਹਜ਼ਾਰ ਦੋ ਦੇ ਫਾਰਮ ਚੌਦਾਂ ਦੇ ਤਹਿਤ ਜਾਰੀ ਕੀਤਾ ਜਾਂਦਾ ਹੈ, ਜਦੋਂ ਕਿ ਪੈਟਰੋਲ ਪੰਪ ਤੇ ਸੀਐਨਜੀ ਡਿਸਟ੍ਰੀਬਿਊਸ਼ਨ ਸਹੂਲਤ ਲਈ ਲਾਇਸੈਂਸ ਗੈਸ ਸਿਲੰਡਰ ਨਿਯਮਾਂ ਦੇ ਫਾਰਮ ਜੀ ਦੇ ਤਹਿਤ ਜਾਰੀ ਕੀਤਾ ਜਾਂਦਾ ਹੈ। ਪੀਈਐਸਓ ਨੂੰ ਇਹ ਕੰਮ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲੇ ਨਾਲ ਸਲਾਹ ਮਸ਼ਵਰਾ ਕਰਕੇ ਕਰਨ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਵਿਸਫੋਟਕਾਂ, ਢੋਆ ਢੁਆਈ ਅਤੇ ਨਿਰਮਾਣ ਲਈ ਦਸ ਸਾਲਾਂ ਲਈ ਲਾਇਸੈਂਸ ਦੇਣ ਦੀ ਸੰਭਾਵਨਾ ਤੇ ਗੌਰ ਕਰਨ ਲਈ ਇੱਕ ਕਮੇਟੀ ਬਣਾਈ ਜਾਵੇਗੀ।